ਪਾਕਿਸਤਾਨ ਵਿਖੇ ਬਣੀ ਹੋਈ ਨਾਜ਼ੁਕ ਸਥਿਤੀ ਦੇ ਕਾਰਨ ਇੱਕ ਪ੍ਰੀਕੌਸ਼ਨ ਵਜੋਂ ਜੋ ਹੈ ਬਲੈਕਆਊਟਸ ਜੋ ਹੈ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਮੈਂ ਲੋਕਾਂ ਨੂੰ ਇਹੀ ਇਹਦੇ ਵਿੱਚ ਬੇਨਤੀ ਕਰਨਾ ਚਾਹਾਂਗੀ ਕਿ ਦੋ ਚੀਜ਼ਾਂ ਤੇ ਸਾਥ ਦੇਣ ਸਾਡਾ। ਪਹਿਲੀ ਗੱਲ, ਪਾਲਣਾ ਜੋ ਹੈ ਪੂਰੀ ਇਸ ਦੀ ਸਖਤੀ ਦੇ ਨਾਲ ਕਰਨ। ਹਰ ਪਾਸੇ ਜੋ ਹੈ ਬੱਤੀਆਂ ਬੰਦ ਰਹਿਣਗੀਆਂ। ਜਦੋਂ ਬਿਜਲੀ ਤੁਹਾਡੀ ਸਹੂਲੀਅਤ ਵਾਸਤੇ ਚਲਾਈ ਵੀ ਜਾਂਦੀ ਹੈ, ਤਾਂ ਵੀ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਕੋਈ ਹੋਰ ਇੰਸਟੀਟਿਊਸ਼ਨਸ ਨੇ, ਆਫਿਸਿਸ, ਬੈਂਕਸ ਹੋ ਗਏ ਨੇ, ਹਰ ਤਰੀਕੇ ਦੀ ਲਾਈਟ, ਚਾਹੇ ਨੋਰਮਲ ਬਿਜਲੀ 'ਤੇ ਹੋਵੇ, ਇਨਵਰਟਰ 'ਤੇ ਹੋਵੇ, ਜਨਸੈਟ 'ਤੇ ਹੋਵੇ, ਗੱਡੀਆਂ ਦੀ ਲਾਈਟ ਹੋਵੇ, ਸੀ ਸੀ ਟੀ ਵੀ ਦੀ ਲਾਈਟ ਹੋਵੇ, ਫੋਨ ਦੀ ਲਾਈਟ ਹੋਵੇ ਜਾਂ ਕਿਸੇ ਵੀ ਤਰੀਕੇ ਦੇ ਧੂਮਰਪਾਨ ਨਾਲ ਬਣਦੀ ਹੋਈ ਵੀ ਛੋਟੀ ਲਾਈਟ ਵੀ ਹੋਵੇ, ਇਹਨਾਂ ਨੂੰ ਬੰਦ ਰੱਖਿਆ ਜਾਵੇ। ਕੋਈ ਬਲਿੰਕਰਸ ਅਜਿਹੇ ਨੇ ਜਿਹੜੇ ਬੰਦ ਨਹੀਂ ਹੋ ਸਕਦੇ, ਉਹਨਾਂ ਦੇ ਉੱਪਰ ਬਲੈਕ ਜੋ ਹੈ ਟੇਪ ਲਗਾਈ ਜਾਵੇ। ਜੇ ਆਰਗੇਨਾਈਜੇਸ਼ਨਸ ਦੇ ਕਿਸੇ ਦੇ ਕੰਟਰੋਲ ਰੂਮਸ ਨੇ, ਉਹਨਾਂ ਨੂੰ ਡਾਰਕ ਰੂਮਸ ਵਜੋਂ ਜੋ ਹੈ ਬਣਾਇਆ ਗਿਆ ਹੈ। ਸੋ ਇਹ ਅਸੀਂ ਵੱਖ-ਵੱਖ ਵਿਭਾਗਾਂ ਦੇ ਨਾਲ ਵੀ ਇਹ ਕਾਰਵਾਈ ਕਰਵਾ ਰਹੇ ਹਾਂ, ਪਾਲਣਾ ਕਰਵਾ ਰਹੇ ਹਾਂ ਲੋਕਾਂ ਤੋਂ, ਅਤੇ ਮੇਰੀ ਆਮ ਲੋਕਾਂ ਨੂੰ ਵੀ ਇਹੀ ਬੇਨਤੀ ਹੈ। ਅਤੇ ਦੂਸਰੀ ਮੈਂ ਜ਼ਰੂਰ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਹ ਸਾਰੇ ਪ੍ਰੀਕੌਸ਼ਨਰੀ ਮੈਜਰਸ ਨੇ ਅਤੇ ਇਸ ਵਿੱਚ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ। ਤੁਸੀਂ ਬਿਲਕੁਲ ਸ਼ਾਂਤੀ ਨਾਲ ਜੋ ਹੈ ਇਹਨਾਂ ਦੀ ਪਾਲਣਾ ਕਰਨੀ ਹੈ ਅਤੇ ਦੇਸ਼ ਦੀ ਸੁਰੱਖਿਆ ਦੇ ਵਿੱਚ, ਆਪਣੇ ਭਰਾਵਾਂ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ।